ਸ਼੍ਰੀ ਸਿਮਰਨਜੀਤ ਸਿੰਘ ਬੰਟੀ ਜੀ
ਜਿੰਦਾਬਾਦ।
ਸ਼੍ਰੀ ਮਹਿੰਦਰ ਭਗਤ ਜੀ ਜਿੰਦਾਬਾਦ। ਸ਼੍ਰੀ ਭਗਵੰਤ ਸਿੰਘ ਮਾਨ ਜੀ ਜਿੰਦਾਬਾਦ। ਸ਼੍ਰੀ ਅਰਵਿੰਦ ਕੇਜਰੀਵਾਲ
ਜਿੰਦਾਬਾਦ।
ਮੁਕੇਸ਼ ਸੇਠੀ, ਮੁਕੇਸ਼ ਸੇਠੀ ਬੋਲਦੇ ਨਹੀਂ।
ਮੁਕੇਸ਼ ਭਾਜੀ ਲੋ ਜੀ,
ਜਿੰਦਾਬਾਦ।
ਲੋ ਮਾਤਾ ਜੀ।
ਇਹ ਦੇਖੋ ਜੀ।
ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਬਣ ਗਿਆ।
ਜਿੰਦਾਬਾਦ।
ਉਧਰ ਦੇਖੋ।
ਵੱਧ ਤੋਂ ਵੱਧ ਲੋਕਾਂ ਤੱਕ ਜਿਹੜਾ ਇਹਦਾ ਜਿਹੜਾ ਫਾਇਦਾ ਲੋਕਾਂ ਨੂੰ ਮਿਲ ਸਕੇ, ਆਮ ਜਨਤਾ ਨੂੰ ਜਿਹੜਾ ਫਾਇਦਾ।
ਤੁਹਾਡੇ ਮੋਬਾਈਲ ਮੋਬਾਈਲ ਸਾਰੇ ਲਿੰਕ ਨਾ ਆਧਾਰ ਕਾਰਡ ਨਾਲ, ਇਹ ਧਿਆਨ ਰੱਖਿਓ।
ਸਾਰੇ ਦੋ ਫਿਰ ਇੱਕੋ ਘਰ ਇੱਕੋ।
ਮੋਬਾਈਲ ਨੰਬਰ ਬੋਲਿਓ ਜੀ।
ਕੋਈ ਗੱਲ ਨਹੀਂ।
ਕਈ ਵਾਰ ਨਹੀਂ ਕਿਸੇ ਕੋਲ ਇੰਨੇ ਜਿਹੜੇ ਪੈਸੇ ਹੁੰਦੇ, ਕੋਈ
ਆਜੋ ਆਜੋ ਭਾਈ।
ਇਹਨਾਂ ਦੇ ਟਿੰਕੂ ਜੀ ਦੇ ਹਸਬੰਡ
ਦੇਣੀ ਪੈਂਦੀ ਹੈ, ਤਾਂ ਉਹਨੂੰ ਲੈ ਕੇ ਜਿਹੜਾ ਸਰਕਾਰ ਨੇ ਇਹ ਪਹਿਲ ਕਰ ਦਿੱਤੀ ਹੈ। ਇਹ ਅ, ਪੰਜਾਬ ਦੀ ਸਰਕਾਰ, ਸਟੇਟ ਗਵਰਨਮੈਂਟ ਵੱਲੋਂ ਜਿਹੜੀ ਹੈ ਸ਼ੁਰੂਆਤ ਕੀਤੀ ਗਈ ਹੈ, ਤਾਂ ਉਹਨੂੰ ਲੈ ਕੇ ਹੁਣ
ਤੁਹਾਡਾ ਟਿੰਕੂ ਦਾ ਵੀ ਦੇ ਦਿਓ, ਟਿੰਕੂ ਭਾਜੀ ਦਾ ਵੀ ਦੇ ਦਿਓ।
ਵਾਰਡ ਨੰਬਰ ਖੜੇ ਹੈਗੇ ਆ, ਜਿੱਥੇ ਉਹ ਜਿਹੜਾ ਲੋਕਾਂ ਨੂੰ ਇਸ ਬਾਰੇ ਜਿਹੜਾ ਜਾਣੂ ਕਰਵਾਇਆ ਜਾ ਰਿਹਾ, ਸਕੀਮ ਬਾਰੇ ਦੱਸਿਆ ਜਾ ਰਿਹਾ ਇਸ ਤਰੀਕੇ ਜਿਹੜਾ ਤੁਸੀਂ ਇਸ
ਟਿੰਕੂ ਜੀ ਦਾ ਦੇ ਦਿਓ, ਟਿੰਕੂ ਜੀ ਦਾ।
ਟਿੰਕੂ ਲਿਖ ਲਿਓ ਭਾਜੀ।
ਦਾ ਜਿਹੜਾ ਲਾਭ ਹੈ ਲੈ
ਟਿੰਕੂ ਪੂਰਾ ਦੱਸੋ।
ਲਿਆਓ ਜੀ ਉਹ ਮਸ਼ੀਨ ਆਪਣੀ ਭਾਜੀ।
ਟਿੰਕੂ ਸਨ ਆਫ
ਮਸ਼ੀਨ ਦਵੋ ਮੈਨੂੰ।
Mahinderpal, Tinku son of Mahinderpal. Mahinder M A.
ਸੋ ਲਗਾਤਾਰ ਤੁਹਾਨੂੰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰਦੇ ਪਏ ਆ ਜਲੰਧਰ ਸ਼ਹਿਰ ਦੀਆਂ, ਜਿੱਥੇ ਕਿ ਦਸ ਲੱਖ ਦਾ ਕੈਸ਼ਲੈਸ ਬੀਮਾ ਸਕੀਮ ਜਿਹੜੀ ਹੈ
ਐਮ ਏ ਐਚ
ਮਹਿੰਦਰਪਾਲ, ਠੀਕ ਹੈ ਜੀ, ਠੀਕ ਹੈ।
ਭਗਵੰਤ ਮਾਨ ਸਰਕਾਰ ਵੱਲੋਂ ਚਲਾਈ ਗਈ, ਤਾਂ ਉੱਥੇ ਹੀ ਅੱਜ ਕੈਬਨਿਟ ਮੰਤਰੀ ਮਹਿੰਦਰ ਭਗਤ ਪਹੁੰਚੇ ਨੇ ਵਾਰਡ ਨੰਬਰ ਛਪੰਜਾ ਦੇ ਵਿੱਚ। ਉਹਨਾਂ ਵੱਲੋਂ ਸ਼ੁਰੂਆਤ ਹੈ ਕਰਵਾਈ ਜਾ ਰਹੀ ਹੈ ਔਰ ਲੋਕਾਂ ਨੂੰ ਇਸ ਚੀਜ਼ ਨੂੰ ਜਾਣੂ ਵੀ ਕਰਵਾਇਆ ਜਾ ਰਿਹਾ ਕਿ ਤਾਂ ਕਿ ਵੱਧ ਤੋਂ ਵੱਧ ਲੋਕ ਜਿਹੜਾ ਇਸ ਅ, ਸਕੀਮ ਦਾ ਜਿਹੜਾ ਲਾਭ ਲੈ ਸਕਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਨੂੰ ਵੀ ਜਿਹੜੀ ਹੈ ਬਿਮਾਰੀ ਦੁੱਖੋਂ ਕੋਈ ਹੈ, ਕਿਸੇ ਦੇ ਘਰ ਦਾ ਜੀ ਜਿਹੜਾ ਨਾ ਜਾਵੇ। ਸੋ ਹਰ ਇੱਕ ਵਿਅਕਤੀ ਆਪਣਾ ਇਲਾਜ ਹੈ ਕਰਵਾ ਸਕੇ। ਸੋ ਦੇਖ ਸਕਦੇ ਹੋ ਕਿ ਵੋਟਰ ਕਾਰਡ ਜਿਹੜੇ ਨੇ, ਉਹਨਾਂ ਦੇ ਪ੍ਰੂਫ ਵਗੈਰਾ ਲੈ ਕੇ, ਉਹਨਾਂ ਦੇ ਡਾਕੂਮੈਂਟ ਜਿਹੜੇ ਨੇ, ਉਹ ਇੱਕ ਫਾਰਮ ਜਿਹੜਾ ਬਣਿਆ ਹੋਇਆ, ਮਸ਼ੀਨ ਹੈ ਜਿਸ ਵਿੱਚ ਸਾਰੀ ਡਿਟੇਲ ਪਾ ਕੇ ਉਹਨਾਂ ਦੇ ਪ੍ਰੂਫ
ਭਾਈ ਨਾਲ ਸਾਰੇ ਨਾ ਗਰੁੱਪ ਫੋਟੋ
ਲਿੱਤੇ ਜਾ ਰਹੇ ਨੇ। ਸੋ ਅ, ਜਿਵੇਂ ਤੁਸੀਂ ਵੀ ਅ, ਇਸ ਵਾਰਡ ਦੇ ਵਾਸੀ ਹੋ ਜਾਂ ਕਿਸੇ ਹੋਰ ਵਾਰਡ ਦੇ ਵਾਸੀ, ਜਿਹੜੇ ਤੁਹਾਡੇ ਵਾਰਡ ਦੇ ਜਿਹੜੇ ਐਪਲੀਕੇਸ਼ਨ ਹੈ ਇਹਦੀ ਜਾਰੀ ਕਰ ਦਿੱਤੀ ਜਾਏਗੀ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ
ਮਾਤਾ ਜੀ, ਬਸ ਇਹ ਖਿਆਲ ਰੱਖਣਾ।
ਬਿਮਾਰੀ ਦਾ ਇਲਾਜ ਪੱਕਾ ਕਰਤਾ।
ਇੱਕ ਵਾਰੀ
ਇਹ ਗਾਂ ਸਾਰੇ ਜਿਹੜੇ ਸਾਡੇ ਵਾਅਦੇ ਕੀਤੇ ਸੀ ਅਸੀਂ, ਇਹ ਨਹੀਂ ਵੀ ਕੀਤੇ ਸੀ, ਇਹ ਵਾਅਦਾ ਸਾਡੇ ਮੈਨੀਫੈਸਟੋ 'ਚ ਨਹੀਂ ਸੀਗਾ, ਫੇਰ ਵੀ ਮੰਤਰੀ ਸਾਹਿਬ ਨੇ ਕਿਹਾ ਕਿ ਸਾਰੇ ਮੰਤਰੀਆਂ ਨੇ ਕਿਹਾ ਕਿ ਜ਼ੋਰ ਪਾਇਆ ਸਰਕਾਰ ਤੇ, ਜਿਹੜੇ ਵਿਚਾਰੇ ਇਲਾਜ ਖੁਨੋਂ ਨਹੀਂ ਕਰਾ ਸਕਦੇ ਉਹ ਕਰਾਉਣ ਆਪਣਾ। ਇਹ ਕੈਸ਼ਲੈਸ ਹੈ, ਇਹ ਜਦੋਂ ਬਣਿਆ ਨਾਲ ਹੀ ਸ਼ੁਰੂ ਹੈ।
ਬਾਕੀ ਪਰਿਵਾਰ ਦੇ ਮੈਂਬਰ
ਉਹ ਮੈਂ ਲਿਆ ਦਿੰਦੀ ਹਾਂ।
ਚਲੋ ਇੱਕ ਕੱਢ ਦਿਓ, ਕੋਈ ਗੱਲ ਨਹੀਂ।
ਬਾਕੀ ਐਡ
ਇੱਕ ਕੱਢ ਦਿਓ, ਫਿਰ ਇਕੱਠੇ ਇਕੱਠੇ ਕੱਢੀ ਜਾਓ। ਆ ਜਾਓ ਫਿਰ ਅੱਗੇ ਆ ਜਾਓ।
ਭਾਈ ਨੇ ਐਡ ਕਰ ਦਿੱਤਾ। ਨੰਬਰ ਬੋਲਿਓ ਜੀ ਆਪਣਾ, ਘਰ ਨੰਬਰ, ਕੋਈ ਵੀ number, Phone number, ਹਾਂਜੀ ਹਾਂਜੀ।
phone number.
ਇਹ ਤਿੰਨ
ਬਾਕੀ ਸਾਰਿਆਂ ਦੇ ਕੱਲ ਇੱਥੇ ਆ ਜਾਓ, ਬਣ ਜਾਣਗੇ, don't worry.
ਹਾਂ, ਇਹ ਕਹਿੰਦੇ ਬਾਕੀ ਨਾ ਆਪਣੇ ਘਰ ਦੇ ਮੈਂਬਰ ਸਾਰਿਆਂ ਦੇ ਬਣ ਗਏ।
ਬਾਕੀ ਆਪਾਂ
ਇੱਕ ਕੰਮ ਸਾਡਾ ਹੋਰ ਵੀ ਕਰਨਾ।
ਦੱਸੋ ਦੱਸੋ, ਕੋਈ ਗੱਲ ਨਹੀਂ, ਜਦੋਂ ਮਰਜ਼ੀ ਦੱਸੋ ਜੀ ਮਾਤਾ ਜੀ, ਕੋਈ ਗੱਲ ਤੁਹਾਡੇ ਬੱਚੇ ਆ।
ਤੁਹਾਡੇ ਕੋਲ ਗੁਆਂਢ ਹੈਗੇ ਨੇ। ਲੋਕ ਇਹ
ਆਪਾਂ ਦੇਖ ਸਕਦੇ ਹਾਂ ਕਿ ਅੱਖਾਂ ਅੱਖਾਂ ਵੀ ਉਹ ਹੰਝੂਆਂ ਨਾਲ ਭਰ ਚੁੱਕੀਆਂ ਨੇ, ਕਿਉਂਕਿ ਅ, ਮਾਹੌਲ ਇੱਕ ਤਣਾਅਪੂਰਨ ਹੁੰਦਾ ਹੈ, ਕਿਉਂਕਿ ਜਦੋਂ ਦਸ ਲੱਖ ਦੀ ਆਪਾਂ ਗੱਲ ਕਰ ਲਈਏ ਤੇ ਦਸ ਲੱਖ ਕੋਈ ਛੋਟੀ ਅਮਾਉਂਟ ਨਹੀਂ ਹੁੰਦੀ, ਤਾਂ ਅੱਖਾਂ ਵੀ ਭਰ ਗਈਆਂ ਨੇ ਮਾਤਾ ਜੀ ਦੀਆਂ। ਤਾਂ ਮਹਿੰਦਰ ਭਗਤ ਜੀ ਆਪ ਕੈਪਟਨ ਆਪ ਪਰਚੀ ਕੱਟ ਕੇ ਦੇ ਰਹੇ, ਕਿਉਂਕਿ ਇੱਕ
ਖੁਸ਼ ਰਹੋ। ਕਾਰਡ ਬਣ ਜਾਏਗਾ, ਤੁਹਾਨੂੰ ਕੋਈ ਸਮੱਸਿਆ ਨਹੀਂ ਆਏਗੀ, ਫ੍ਰੀ ਇਲਾਜ ਹੋਏਗਾ ਹੈ।
ਰੋਣਾ ਨਹੀਂ ਹੋਣ ਕਰਕੇ।
ਖੁਸ਼ ਰਹੋ, ਤੰਦਰੁਸਤ ਰਹੋ।
ਕਿਉਂਕਿ
ਸਾਡਾ ਜੀਵਨ ਬਣਾਏ ਰੱਖੋ ਬਸ।
ਰੱਖਣ ਦਾ
ਮਾਤਾ ਰੋਣਾ ਰੋਣਾ ਕਿਉਂ, ਕੀ ਗੱਲ ਕੀ ਹੋਈ ਹੈ?
ਨਹੀਂ, ਫੀਲਿੰਗ ਆ
ਥੋੜੇ ਅੱਗੇ ਆ ਕੇ ਉਹ ਆਫਿਸ ਬਣਵਾ ਲੈਣਗੇ।
ਨਾਲ ਹੈਗੇ ਨਾ ਇੱਥੇ ਅੰਦਰ ਬਹਿ ਕੇ ਬਣਾ ਲੈਣਗੇ।
ਇਹ ਠੀਕ ਨਹੀਂ ਬਿਲਕੁਲ। ਤੁਸੀਂ ਆਪਣੇ ਆਧਾਰ ਕਾਰਡ, ਰਾਸ਼ਨ ਕਾਰਡ ਜਿਹਨੇ ਟੱਬਰ ਦੇ ਮੈਂਬਰ ਉੱਥੇ ਲੈ ਕੇ ਜਾਣਾ, ਤੁਹਾਨੂੰ ਬਹਿ ਕੇ ਬਣਾ ਦੇਣ ਬਣਾ ਦੇਣਗੇ, ਠੀਕ ਹੈ, ਬਣ ਜਾਏਗਾ। ਕੋਈ ਰਹਿ ਨਾ ਜਾਏ, ਸਭ ਦੇ ਬਣਾਓ ਆਪਣੇ ਵਾਸਤੇ।
ਕੋਈ ਗੱਲ ਤੁਹਾਡੇ ਹੁੰਦੇ
ਇਹ ਤੋਂ ਵਿਧਾਇਕ ਵੀ ਨੇ ਔਰ ਕੈਬਨਿਟ ਮੰਤਰੀ ਨੇ ਪੰਜਾਬ ਦੇ
ਵਿੱਚ ਜ਼ਖਮ ਹੀ ਸੁੱਕਿਆ ਨਹੀਂ।
ਉਹਨਾਂ ਨੇ ਜ਼ਖਮ ਮਾਰ ਕੇ ਵੱਡਾ ਤੁਹਾਡਾ ਕਾਰਡ ਬਣ ਜਾਣਾ, ਤੁਸੀਂ ਇੱਥੋਂ ਦਵਾਈ ਲੈਣੀ
ਜਲੰਧਰ ਦੇ ਠੀਕ ਇਲਾਕੇ ਤੋਂ
ਕਾਰਡ ਬਣ ਜਾਏਗਾ, ਜਾ ਕੇ ਇਲਾਜ ਕਰਾਓ, ਪਰਮਾਨੈਂਟ ਤੁਹਾਡਾ ਇਲਾਜ ਹੋਏਗਾ ਪੂਰਾ, ਕੋਈ ਤੁਹਾਨੂੰ ਪੈਸਾ ਲੱਗੇਗਾ।
ਸ਼ੁਰੂਆਤ ਹੋਈ ਹੈ।
ਫ੍ਰੀ। ਜੇ ਨਾ ਸਮੱਸਿਆ ਹੈ ਤੇ ਦੀ ਮਿਲੋ ਸੇਠੀ ਨੂੰ।
ਲੋਕਾਂ ਨੂੰ ਇਸ ਚੀਜ਼ ਬਾਰੇ ਅ, ਮੁਹੱਈਆ ਕਰਵਾਇਆ ਜਾ ਰਿਹਾ। ਸੋ ਲੋਕਾਂ ਨੂੰ ਜਿਹੜਾ ਇਸ ਸਕੀਮ ਬਾਰੇ ਜਿਹੜਾ ਜਾਣੂ ਵੀ ਕਰਵਾਇਆ ਜਾ ਰਿਹਾ।
ਰਾਜੀ ਨੂੰ ਪਿਆਰ ਹੈ। ਜਗ੍ਹਾ
ਦਾ ਜੀ ਨਿਕਲਿਆ।
ਆ ਦੱਸਤਾ ਇੱਥੋਂ ਲਿਖ।
ਤੁਹਾਨੂੰ ਪਤਾ ਲੱਗਿਆ ਨਾ?
ਸਾਰੇ ਸਾਰੇ।
ਤੁਹਾਡਾ, ਹਾਂ, ਤੁਹਾਡਾ ਉਹਦੇ ਕਾਰਡ ਬਣੇਗਾ। ਜਦੋਂ ਤੁਹਾਡਾ ਕਾਰਡ ਬਣੇਗਾ ਨਾ, ਕੋਈ ਵੀ ਖੁਦਾ ਨਾ ਖਾ ਕਿਸੇ ਦਾ ਬਿਮਾਰ ਹੁੰਦਾ ਹੈ, ਉਹ ਕਾਰਡ ਲੈ ਕੇ ਜਾਣਾ ਹੈ ਧਿਆਨ ਨਾਲ, ਕਿਤੇ ਕਿਸੇ ਵੀ ਹਸਪਤਾਲ ਚੱਲ ਜਾਓ, ਸਭ ਜਗ੍ਹਾ ਅਪਰੂਵਡ ਹੀ ਹੈਗਾ। ਲੋ ਮਾਤਾ ਜੀ।
ਪੂਰੇ ਪਰਿਵਾਰ ਦਾ ਵੀ ਨਿਕਲਿਆ ਜੀ, ਸਾਰੇ ਮੈਂਬਰਾਂ ਦਾ ਇਕੱਠਾ।
ਲਓ ਮਾਤਾ ਜੀ, ਲਓ ਹੱਥ ਹੱਥ
ਮਾਈਨਰ ਹੈ ਜੀ, ਐਡ ਮਾਈਨਰ ਦਾ ਵੀ ਲਿਖਣਾ।
ਮਾਈਨਰ ਦਾ ਵੀ ਨਾਲ, ਠੀਕ ਹੈ ਜੀ।
ਲਓ।
ਆਮ ਆਦਮੀ ਪਾਰਟੀ ਦੇ ਨੈਸ਼ਨਲ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਦੇ ਨਾਲ ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਪੰਜਾਬ ਪ੍ਰਭਾਰੀ ਮਨੀਸ਼ ਸਿਸੋਦੀਆ ਜੀ ਔਰ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ, ਆਮ ਆਦਮੀ ਪਾਰਟੀ ਵੱਲੋਂ ਜੋ ਮੁਹਿੰਮ ਚਲਾਈ ਜਾ ਰਹੀ ਹੈ, ਜੋ ਪਰਸੋਂ ਸਾਡੇ ਨੈਸ਼ਨਲ ਕਨਵੀਨਰ ਮੈਡੀਕਲ ਇੰਸ਼ੋਰੈਂਸ ਦਾ ਜੋ ਲਾਂਚ ਕਰਕੇ ਗਏ ਨੇ, ਉਸ ਦੇ ਤਹਿਤ ਅਸੀਂ ਅੱਜ ਸਾਰੀਆਂ ਹੀ ਵਾਰਡਾਂ ਦੇ ਵਿੱਚ, ਹਰ ਸਾਰੇ ਪੰਜਾਬ ਦੇ ਵਿੱਚ ਹਰ ਵਾਰਡ 'ਚ ਔਰ ਹਰ ਘਰ 'ਚ ਆਪਣੇ ਕੌਂਸਲ ਸਾਹਿਬਾਨ ਦੇ ਨਾਲ ਉਹਨਾਂ ਦੀ ਰਹਿਨੁਮਾਈ ਹੇਠ ਹਰ ਪਰਿਵਾਰ ਨੂੰ ਮੈਡੀਕਲ ਕਾਰਡ, ਮੁੱਖ ਮੰਤਰੀ ਮੈਡੀਕਲ ਕਾਰਡ ਜੋ ਹੈ ਅਸੀਂ ਬਣਾਉਣ ਜਾ ਰਹੇ ਹਾਂ। ਔਰ ਅਸੀਂ ਅੱਜ ਜੋ ਅਪਾਇੰਟਮੈਂਟ ਸਲਿੱਪ ਦਿੱਤੀ ਪਰਿਵਾਰਾਂ ਨੂੰ, ਇਹ ਕੱਲ੍ਹ ਪਰਸੋਂ ਜਾ ਕੇ ਸੀਐਸਸੀ ਜੋ ਸੈਂਟਰ ਹੈ ਉੱਥੋਂ ਜਾ ਕੇ ਆਪਣਾ ਕਾਰਡ ਬਣਵਾ ਲੈਣਗੇ। ਜਦੋਂ ਕਾਰਡ ਇਹਨਾਂ ਦਾ ਬਣ ਜਾਏਗਾ, ਉਸੇ ਟਾਈਮ ਹੀ ਉਹ ਕਿਸੇ ਵੀ ਹਸਪਤਾਲ 'ਚ ਜਾ ਕੇ ਜਿਨ੍ਹਾਂ ਦੀ ਲਿਸਟ ਬਣੀ ਹੈ ਉੱਥੇ ਜਾ ਕੇ ਆਪਣਾ ਇਲਾਜ ਫ੍ਰੀ ਕਰਾ ਸਕਦੇ ਨੇ। ਇਹ ਆਮ ਆਦਮੀ ਪਾਰਟੀ ਨੇ ਜੋ ਪੰਜਾਬ ਵਿੱਚ ਫ੍ਰੀ ਮੈਡੀਕਲ ਕੈਂਪ ਰਾਹੀਂ ਜੋ ਫ੍ਰੀ ਮੁੱਖ ਮੰਤਰੀ ਦੀ ਸਕੀਮ ਦੇ ਨਾਲ, ਦੇਖੋ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਜੋ ਅਸੀਂ ਮੈਨੀਫੈਸਟੋ ਵਿੱਚ ਵਾਅਦਾ ਵੀ ਨਹੀਂ ਸੀ ਕੀਤਾ, ਉਹ ਵੀ ਅਸੀਂ ਜੋ ਹੈ ਕਾਰਡ, ਮੈਡੀਕਲ ਕਾਰਡ ਬਣਾ ਰਹੇ ਹਾਂ, ਜਿਹਦੀ ਕਿ ਦਸ ਲੱਖ ਰੁਪਈਆ ਮਹੀਨੇ ਦਾ ਹਰ ਪਰਿਵਾਰ ਨੂੰ ਇੰਸ਼ੋਰੈਂਸ ਹੋਏਗੀ ਕਿ ਉਹ ਕਿਸੇ ਹਸਪਤਾਲ ਜਾ ਕੇ ਆਪਣਾ ਇਲਾਜ ਕਰਾ ਸਕਦਾ ਹੈ। ਸੋ ਸਾਥੀਓ, ਇਹ ਆਪਣੇ ਆਪ 'ਚ ਬਹੁਤ ਵੱਡੀ ਇੱਕ ਉਪਲਬਧੀ ਹੈ, ਕਿਉਂਕਿ ਅੱਜ ਕੱਲ੍ਹ ਦੇਖਿਆ ਜਾਏ ਕਿ ਆਮ ਲੋਕੀ, ਗਰੀਬ ਲੋਕੀ ਆਪਣਾ ਕਿਸੇ ਵੇਲੇ ਇਲਾਜ ਕਰਾਉਣ ਵੇਲੇ ਵੀ ਜੋ ਹੈ ਪੈਸੇ ਨਾ ਹੋਣ ਦੇ ਕਾਰਨ ਆਪਣਾ ਇਲਾਜ ਨਹੀਂ ਸੀ ਕਰਾਉਂਦੇ, ਜਿਸ ਦੇ ਕਾਰਨ ਜੋ ਹੈ ਕਈ ਲੋਕੀ ਸਾਡੇ ਪਰਿਵਾਰ ਦੇ ਮੈਂਬਰ ਚਲੇ ਜਾਂਦੇ ਸਨ। ਔਰ ਉਹਦੇ ਨਾਲ ਨਾਲ ਕਈ ਵਾਰੀ ਅਸੀਂ ਲੋਨ ਲੈ ਕੇ, ਕਰਜ਼ਾ ਲੈ ਕੇ ਆਪਣੇ ਪਰਿਵਾਰ ਦੇ ਮੈਂਬਰ ਦਾ ਇਲਾਜ ਕਰਾਉਂਦੇ ਸੀ ਔਰ ਸਾਡੇ ਕੋਲ ਦੁਬਾਰਾ ਕਰਜ਼ਾ ਉਹ ਨਹੀਂ ਸੀ ਉਤਰਦਾ ਔਰ ਪਰਿਵਾਰ ਦਾ ਸਾਰਾ ਬਜਟ ਤਹਿਸ ਨਹਿਸ ਹੋ ਜਾਂਦਾ ਸੀ। ਸੋ ਅਗਰ ਕਿਹਾ ਜਾਏ ਇਹ ਜੋ ਸਾਡੀ ਸਕੀਮ ਹੈ ਪੰਜਾਬ ਸਰਕਾਰ ਦੀ, ਮਾਨ ਸਾਹਿਬ ਸਰਕਾਰ ਦੀ ਜੋ ਸਕੀਮ ਹੈ, ਇਹ ਪੰਜਾਬ ਦੇ ਵਿੱਚ ਜੋ, ਜੋ ਹਿੰਦੁਸਤਾਨ ਦੇ ਵਿੱਚ ਪੰਜਾਬ ਪਹਿਲਾ ਸਟੇਟ ਬਣਿਆ ਹੈ ਜਿਨ੍ਹਾਂ ਨੇ ਇਦਾਂ ਦੀ ਸਕੀਮ ਕੋਈ ਲਾਗੂ ਕੀਤੀ ਹੈ। ਕਿਸੇ ਹੋਰ ਸਟੇਟ ਵਿੱਚ ਇੱਦਾਂ ਦੀ ਸਕੀਮ ਲਾਗੂ ਨਹੀਂ ਹੈਗੀ। ਸੋ ਮੈਂ ਦੇਖ ਰਿਹਾ ਕਿ ਜੋ ਸਾਰੇ ਪੰਜਾਬ ਦੀ ਜਨਤਾ ਹੈ, ਇਹ ਜੋ ਕਾਰਡ ਹੈ ਅਮੀਰ ਗਰੀਬ ਕਿਸੇ ਵੀ ਜਾਤ ਪਾਤ ਤੋਂ ਉੱਪਰ ਉੱਠ ਕੇ ਸਾਰੇ ਹੀ ਪਰਿਵਾਰਾਂ ਦਾ ਇਹ ਕਾਰਡ ਬਣਨਗੇ ਔਰ ਕੋਈ ਵੀ ਜੋ ਹੈ ਇਹਦੇ ਉੱਪਰੋਂ ਆਪਣਾ ਇਲਾਜ ਫ੍ਰੀ ਕਰਾ ਸਕਦਾ ਹੈ। ਸੋ ਇਸ ਕਰਕੇ ਇਹ ਬਹੁਤ ਅੱਛੀ ਸਕੀਮ ਹੈ ਔਰ ਸਾਰੇ ਪੰਜਾਬ ਵਿੱਚ ਇਹਦੀ ਸ਼ਲਾਘਾ ਹੋ ਰਹੀ ਹੈ। ਪੰਜਾਬ ਦੀ ਜਨਤਾ ਇਸ ਨੂੰ ਬੜਾ ਅੱਛਾ ਕਹਿ ਰਹੀ ਹੈ। ਸੋ ਅੱਜ ਅਸੀਂ ਜੋ ਹੈ ਆਪਣੇ ਮੇਰੇ ਵੀਰ ਮੁਕੇਸ਼ ਸੇਠੀ ਦੀ ਵਾਰਡ ਅਠਵੰਜਾ ਨੰਬਰ, ਛਪੰਜਾ ਨੰਬਰ, ਅਠਵੰਜਾ ਨੰਬਰ, ਸਾਰਿਆਂ ਵਾਰਡਾਂ 'ਚ ਅਲੱਗ-ਅਲੱਗ ਜਾ ਕੇ ਅਸੀਂ ਜੋ ਹੈ ਲੋਕਾਂ ਦੇ ਕਾਰਡ ਬਣਾ ਰਹੇ ਹਾਂ। ਮੇਰੇ ਨਾਲ ਜੋ ਹੈ ਸਾਡੇ ਯੂਥ ਦੇ ਇੰਚਾਰਜ ਏਕਮ ਜੀ, ਉਹਦੀ ਟੀਮ, ਔਰ ਖਾਸ ਕਰਕੇ ਸਾਡੇ ਮੇਰੇ ਵੀਰ ਬਹੁਤ ਸਤਿਕਾਰਯੋਗ ਕਾਲਾ ਪ੍ਰਧਾਨ ਜੀ, ਸਾਡੇ ਮਾਮਾ ਜੀ, ਜਿਹੜੇ ਕਿ ਨਾਲ ਇਸ ਵਾਰਡ ਦੀ ਬਹੁਤ ਲੰਬੇ ਸਮੇਂ ਸੇਵਾ ਕਰ ਰਹੇ ਨੇ, ਔਰ ਬਲਾਕ ਪ੍ਰਧਾਨ ਵਰੁਣ ਜੀ, ਉਹਦੇ ਨਾਲ ਸਾਡੇ ਸਾਥੀ ਗਾਬਾ ਜੀ, ਸਰਦਾਰ ਨਰਿੰਦਰ ਸਿੰਘ ਜੀ, ਸਾਡੇ ਚੇਅਰਮੈਨ ਸਾਹਿਬ ਸੁਖਵਿੰਦਰ ਸੁੱਖਾ ਜੀ, ਜਿਹੜੇ ਕਿ ਵਾਰਡ ਦੇ ਇੰਚਾਰਜ ਨੇ। ਸੋ ਅਸੀਂ ਐਜ਼ ਅ ਫੈਮਿਲੀ ਸਾਰੇ ਹੀ ਇਕੱਠੇ ਹੋ ਕੇ ਆਮ ਆਦਮੀ ਪਾਰਟੀ ਦੇ ਸਾਰੇ ਕਾਰਜਕਰਤਾ ਕੰਮ ਕਰ ਰਹੇ ਹਾਂ, ਔਰ ਸਾਡਾ ਪੂਰਾ ਪ੍ਰਯਾਸ ਹੈ ਕਿ ਪੰਜਾਬ ਦਾ ਕੋਈ ਵੀ ਘਰ ਵਾਂਝਾ ਨਾ ਰਹਿ ਸਕੇ ਇਸ ਸਕੀਮ ਤੋਂ। ਅਸੀਂ ਘਰ ਘਰ ਜਾ ਕੇ ਸਾਰੇ ਘਰਾਂ ਦੀ ਜੋ ਹੈ, ਸਾਰੇ ਪਰਿਵਾਰਾਂ ਦੀ ਇਹ ਜੋ ਮੈਡੀਕਲ ਕਾਰਡ ਬਣਾਵਾਂਗੇ, ਤਾਂ ਕਿ ਪੰਜਾਬ ਦੀ ਜਨਤਾ ਜੋ ਹੈ ਉਹਨਾਂ ਦੇ ਮਨ 'ਚ ਬਿਮਾਰੀ ਦਾ ਜੋ ਹੈ ਖਰਚੇ ਦਾ ਕੋਈ ਚਿੰਤਾ ਨਾ ਹੋਵੇ। ਮੈਂ ਇੱਕ ਵਾਰੀ ਫੇਰ ਮਾਨ ਸਾਹਿਬ ਜੀ ਦਾ, ਆਪਣੇ ਸੁਪਰੀਮੋ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ, ਪੰਜਾਬ ਦੇ ਪ੍ਰਧਾਨ ਜੀ ਅਮਨ ਅਰੋੜਾ ਜੀ ਦਾ, ਜਿਨ੍ਹਾਂ ਦੀ ਉੱਚੀ ਤੇ ਸੁੱਚੀ ਸੋਚ ਦੇ ਕਾਰਨ ਅੱਜ ਪੰਜਾਬ ਦੀ ਜਨਤਾ ਬਹੁਤ ਰਾਹਤ ਮਹਿਸੂਸ ਕਰ ਰਹੀ ਹੈ, ਬਹੁਤ ਖੁਸ਼ੀ ਮਹਿਸੂਸ ਕਰ ਰਹੀ ਹੈ, ਔਰ ਇਸ ਸਕੀਮ ਨੂੰ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਹੈ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ।